ਸਾਨੂੰ ਹੁਣ ਪਤਾ ਲੱਗਿਆ ਵੀ ਕਾਂਗਰਸ ਦੀ ਸਰਕਾਰ ਹੀ ਇਹਨਾਂ ਨਾਲ ਬਲਾਤਕਾਰੀ ਸਿਮਰਜੀਤ ਬੈਂਸ ਨਾਲ ਮਿਲੀ ਹੋਈ ਸੀ। ਹੁਣ ਸਾਹਮਣੇ ਆਏ ਆ ਸਾਰੇ ਜਿਹੜੇ ਪੱਖ ਹੈ। ਪਰਚਾ ਦਰਜ ਹੋਇਆ, ਜਿਹੜੀ ਭੰਨ ਤੋੜ ਹੋਈ ਹੈ, ਉਹਦੀ ਵੀਡੀਓ ਵੀ ਸਾਰੀ ਦਿਖਾ ਕੇ ਆਏ ਆ ਅੰਦਰ, ਤੇ ਜਿਹੜੀ ਸਿਮਰਜੀਤ ਬੈਂਸ ਨੇ ਫਾਇਰਿੰਗ ਕੀਤੀ ਹੈ ਉਹਦੀ ਵੀ ਵੀਡੀਓ ਦਿਖਾ ਕੇ ਆਏ ਆ, ਜਿਹੜੀ ਇਹਦੇ ਮੁੰਡੇ ਨੇ ਗੁੰਡਾਗਰਦੀ ਕੀਤੀ ਹੈ ਉਹ ਵੀ ਵੀਡੀਓ ਦਿਖਾ ਕੇ ਆਏ ਆ। ਰਾਜਾ ਵੜਿੰਗ ਜੀ ਤੋਂ ਸਵਾਲ ਕਰਦੇ ਆ ਵੀ ਕੀ ਤੁਸੀਂ ਇਸ ਧੀ ਭੈਣ ਨੂੰ ਇਨਸਾਫ ਦਿਵਾਓਗੇ? ਉਹਨਾਂ ਨੂੰ ਸ਼ਰਮ ਨਹੀਂ ਆਈ ਵੀ ਉਹ ਰੈਲੀਆਂ ਕਰਦੇ, ਉਹ ਬੰਦੇ ਨੂੰ ਨਾਲ ਬਿਠਾ ਕੇ ਜਿਹੜਾ ਜਿਨ੍ਹਾਂ ਤੇ ਬਲਾਤਕਾਰ ਵਰਗੇ ਗੰਭੀਰ ਦੋਸ਼ ਨੇ। ਆਮਣੇ ਸਾਹਮਣੇ ਭਾਓ, ਅੱਖਾਂ 'ਚ ਅੱਖਾਂ ਪਾ ਕੇ, ਉਹ ਕਹਿੰਦਾ ਨਾ ਬਾਰ-ਬਾਰ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ ਸਾਡੇ ਨਾਲ।
ਇਸ ਬੰਦੇ ਨੇ, ਸਿਮਰਜੀਤ ਬੈਂਸ ਨੇ ਮੇਰੇ ਬੱਚਿਆਂ ਤੇ FIR ਹੀ ਇੰਨੀਆਂ ਕਰਵਾਈਆਂ ਨੇ। ਜਦੋਂ ਬੰਦਾ ਡਰਾਉਂਦਾ ਹੈ ਨਾ, ਬੱਚਿਆਂ ਦੀ ਖਾਤਰ ਮਾਂ ਕੀ ਨਹੀਂ ਕਰਦੀ, ਬਹੁਤ ਕੁਝ ਕਰਦੀ ਹੈ।
ਇੱਕ ਜਣਾ ਤਾਂ ਗਲਤ ਹੈ ਨਾ, ਜਾਂ ਅਸੀਂ ਗਲਤ ਆ ਜਾਂ ਬੈਂਸ ਗਲਤ ਹੈ। ਸਾਨੂੰ ਐ ਵੀ ਇਨਸਾਫ ਮਿਲੇ, ਜੇ ਅਸੀਂ ਗਲਤ ਆ ਸਾਨੂੰ ਫੜ ਕੇ ਅੰਦਰ ਦਿਓ, ਗੱਲ ਖਤਮ ਕਰਦੇ ਆ।
ਲੁਧਿਆਣਾ ਤੋਂ ਗੁਰਵਿੰਦਰ ਸਿੰਘ ਪ੍ਰਿੰਕਲ ਵੱਲੋਂ ਸਿਮਰਜੀਤ ਸਿੰਘ ਬੈਂਸ ਵੱਲੋਂ ਜਬਰ ਜਨਾਹ ਦੀ ਸ਼ਿਕਾਰ ਬਣਾਈ ਗਈ ਔਰਤ ਨਾਲ ਮਿਲ ਕੇ ਪਹਿਲਾਂ ਡੀਸੀ ਲੁਧਿਆਣਾ ਨੂੰ ਸਾਰੇ ਸਬੂਤ ਅਤੇ ਤੱਥ ਪੇਸ਼ ਕਰ ਬੈਂਸ ਭਰਾਵਾਂ ਖਿਲਾਫ ਮੁਕੱਦਮਾ ਦਰਜ ਕਰ ਜਾਂਚ ਅਤੇ ਕਾਰਵਾਈ ਦੀ ਮੰਗ ਕੀਤੀ ਗਈ। ਉਪਰੰਤ ਉਹਨਾਂ ਵੱਲੋਂ ਜਬਰ ਜਨਾਹ ਦੀ ਸ਼ਿਕਾਰ ਹੋਈ ਔਰਤ ਨਾਲ ਸਾਂਝੇ ਤੌਰ ਤੇ ਪ੍ਰੈਸ ਵਾਰਤਾ ਕੀਤੀ, ਜਿਸ ਵਿੱਚ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਲੁਧਿਆਣਾ ਦੇ ਕਮਿਸ਼ਨਰ ਨੂੰ ਬੈਂਸ ਭਰਾਵਾਂ ਖਿਲਾਫ ਜਬਰ ਜਨਾਹ, ਧਮਕਾਉਣ ਅਤੇ ਗੁੰਡਾਗਰਦੀ ਕਰਨ ਦੇ ਦੋਸ਼ ਹੇਠ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਕਾਂਗਰਸ ਤੇ ਦੋਸ਼ ਲਾਉਂਦਿਆਂ ਕਿਹਾ ਕਿ ਕਾਂਗਰਸ ਵੱਲੋਂ ਪਿਛਲੇ ਸਮੇਂ ਤੋਂ ਹੀ ਬੈਂਸ ਭਰਾਵਾਂ ਦੀ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਬੈਂਸ ਦੇ ਕਿਰਦਾਰ ਤੇ ਉਂਗਲ ਚੁੱਕਦਿਆਂ ਮੀਡੀਆ ਨਾਲ ਇੱਕ ਆਡੀਓ ਵੀ ਸਾਂਝੀ ਕੀਤੀ। ਆਓ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਉਹ ਆਡੀਓ।
ਹੈਲੋ।
ਹੈਲੋ।
ਹਾਂਜੀ।
ਪ੍ਰਿੰਕਲ।
ਹਾਂਜੀ ਹਾਂਜੀ।
ਗਗਨ ਰਾਜੇ ਇਹ ਕਹਿ ਰਿਹਾ
ਜੀ।
ਪਰਚਾ ਝੂਠਾ ਗਰਦਾਨ ਕੇ ਕੈਂਸਲ ਹੋਇਆ ਹੈ, ਕੱਲ ਨੂੰ ਮੇਰੇ ਲਈ ਕੋਈ ਲਿਟੀਗੇਸ਼ਨ ਨਾ ਖੜੀ ਹੋਵੇ, ਦੋ ਅੱਖਰ ਕੰਪਰੋਮਾਈਜ਼ ਟਾਈਪ ਲਿਖ ਦਿਓ, ਇਹ ਲਿਖਾ ਲਵੇ ਜਾਂ ਮੈਂ ਲਿਖ ਦਿੰਦਾ।
ਨਾ ਨਾ, ਮੇਰੀ ਹਾਂ ਕੋਈ ਗੱਲ ਨਹੀਂ, ਮੈਂ ਤਿਆਰ ਹਾਂ, ਬਿਲਕੁਲ ਲਿਖ ਲਓ।
ਸਹੀ ਆ, ਮੈਂ ਉਹਨੂੰ ਲਾਈਨ ਤੇ ਲੈਣਾ, ਹੋਲਡ ਰੱਖ ਇੱਕ ਮਿੰਟ ਵਿੱਚ।
ਲੈ ਲਓ ਜੀ, ਕੋਈ ਚੱਕਰ ਹੀ ਨਹੀਂ।
ਹਾਂਜੀ ਬਾਈ। ਪ੍ਰਿੰਕਲ ਵੀ ਲਾਈਨ ਤੇ ਆ।
ਹਾਂਜੀ।
ਮੈਂ ਤੁਹਾਡੇ ਵਾਲਾ ਜਿਹੜਾ ਸੀਗਾ ਲਾਅ ਪੁਆਇੰਟ ਇਹਨਾਂ ਨਾਲ ਸਾਂਝਾ ਕੀਤਾ, ਪ੍ਰਿੰਕਲ ਵੀ ਕਹਿ ਰਿਹਾ ਵੀ ਓਕੇ ਆ, ਲਿਖ ਲਓ ਦੋ ਅੱਖਰ ਤਾਂ ਉਹ ਫਾਈਲ ਤੇ ਲੱਗ ਜਾਣ ਕੰਪਰੋਮਾਈਜ਼ ਦੇ।
ਬਿਲਕੁਲ ਠੀਕ ਹੈ, ਤਿਆਰ ਹਾਂ ਜੀ ਮੈਂ।
ਠੀਕ ਹੈ ਜੀ।
ਸੋ ਇਹ ਸੁਬਾਹ ਹੁਣ ਗਗਨ ਤੁਸੀਂ ਦੋ ਅੱਖਰ ਲਿਖ ਲਿਓ ਜਾਂ ਪ੍ਰਿੰਕਲ ਤੁਸੀਂ ਲਿਖਾ ਲਓ, ਉਹ ਇੱਕ ਦੂਜੇ ਨੂੰ ਵਾਪਸ।
ਨਹੀਂ ਨਹੀਂ, ਇਹਨਾਂ ਨੂੰ ਲਿਖਾਉਣ ਤੋਂ ਪਤਾ ਕੀ ਹੈ ਜੀ, ਮੇਰਾ ਵਕੀਲ ਐਵੇਂ ਕੋਈ ਦੋ ਚਾਰ ਲਾਈਨਾਂ ਹੋਰ ਹੀ ਲਿਖ ਦੇਵੇ ਫਿਰ ਕਿਸੇ ਨੂੰ ਉਤਰਾ ਮੈਨੂੰ, ਮੈਂ ਤਾਂ ਸਿੱਧਾ ਹੀ ਆ ਵੀ ਤੁਸੀਂ ਲਿਖ ਲਓ, ਮੈਂ ਸਾਈਨ ਕਰ ਦੂੰ।
ਠੀਕ ਹੈ, ਸਹੀ ਹੈ ਗਗਨ, ਠੀਕ ਹੈ ਗਗਨ, ਤੁਸੀਂ ਭਾਸ਼ਾ 'ਚ ਵੀ ਸਾਡੀਆਂ ਗਲਤ ਫਹਿਮੀਆਂ ਦੂਰ ਹੋ ਗਈਆਂ, ਨਥਿੰਗ ਟੂ ਪ੍ਰੋਸੀਡ, ਕੋਈ ਚੰਗਾ ਜਿਹਾ ਲਿਖ ਕੇ ਦੋਨੋਂ ਜਾਣੇ ਸਾਈਨ ਕਰਕੇ ਤਾਂ ਇਹਨੂੰ ਲਾ ਦਿਓ।
ਦੋ ਚਾਰ ਲਾਈਨਾਂ ਦੋ, ਮੈਂ ਤੁਹਾਨੂੰ ਬੇਨਤੀ ਕਰਦਾ ਦੋਵੇਂ ਲਾਈਨਾਂ ਹੀ ਵਿੱਚ ਲਿਖ ਲਿਓ। ਇੱਕ ਤਾਂ ਇਹ ਹੈ ਵੀ ਆਪਣਾ ਪਰਚਾ ਝੂਠਾ ਸੀ ਨਹੀਂ ਸੀ, ਅਸੀਂ ਦੋਵੇਂ ਇਸ ਗੱਲ 'ਚ ਨਹੀਂ ਪੈਂਦੇ, ਠੀਕ ਹੈ ਜੀ।
ਹੂੰ ਹੂੰ
ਇਹ ਵੀ ਲਿਖਾ ਲਿਓ ਵਿੱਚ ਵੀ ਕੋਈ ਵੀ ਪਾਰਟੀ 182 ਦਾ ਦਾਅਵਾ ਵੀ ਨਹੀਂ ਕਰੂਗੀ, ਠੀਕ ਹੈ।
ਹੂੰ ਹੂੰ ਹੂੰ
ਦੋਵੇਂ ਚੀਜ਼ਾਂ ਹੀ ਲਿਖਾ ਲਿਓ ਨਾ, ਇਹਨਾਂ ਦੀ ਵੀ ਰਹਿ ਜੂ, ਮੇਰੀ ਵੀ ਰਹਿ ਜੂ, ਸਾਈਨ ਕਰਦਾ।
ਜੀ, ਸਹੀ ਗਗਨ, ਗਗਨ
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ, ਮੈਂ ਆਪਣੇ ਵਕੀਲ ਨਾਰੰਗ ਸਾਹਿਬ ਦੇ ਨਾਲ ਸਾਈਨ ਕਰਾ ਦਾਂਗਾ।
ਸਹੀ ਹੈ ਰਾਜੇ, ਸੁਬਾਹ
ਹੋਰ ਦੱਸੋ।
ਸਹੀ ਹੋਇਆ ਗਗਨ, ਸੁਬਾਹ ਲਿਖਿਓ ਫਿਰ ਸੈਂਡ ਕਰਿਓ। ਐਂਡ ਕਾਈਂਡਲੀ ਦੋਨੋਂ ਛੋਟੇ ਭਰਾ ਹੋ ਤੁਸੀਂ, ਕਾਈਂਡਲੀ ਮਨ ਦਾ ਗੁੱਸਾ ਗਿਲਾ ਪੁਰਾਣਾ ਜ਼ਾਹਰ ਵੀ ਨਹੀਂ ਕਰਨਾ ਤੇ ਅੱਗੇ ਤੋਂ ਜਿੱਥੇ
ਠੀਕ ਹੈ ਜੀ।
ਨਹੀਂ ਨਹੀਂ, ਮੇਰੇ ਮਨ 'ਚ ਕੁਛ ਨਹੀਂ ਜੀ।
ਮਿਲੋ ਤਾਂ ਸਤਿ ਸ੍ਰੀ ਅਕਾਲ ਵੀ ਸਾਂਝੀ ਰੱਖਣੀ।
ਮੈਂ ਤਾਂ ਆਪਦੇ, ਮੈਂ ਬਾਏ ਗੋਡ ਹੁਣ ਵੀ ਦਿੱਲੀ ਆ ਜੀ, ਮਾਲ ਲੈਣ ਆਇਆ, ਮੈਂ ਤਾਂ ਆਪਦੇ ਕੰਮ 'ਚ ਲੱਗਿਆ ਹੋਇਆ, ਮੇਰੇ ਮਨ 'ਚ ਕੋਈ ਗੱਲ ਨਹੀਂ ਕਿਸੇ ਬਾਰੇ ਵੀ।
ਗਗਨ ਤੁਸੀਂ ਵੀ ਵੈਰੀ ਗੁੱਡ।
ਮੈਂ ਤਾਂ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਈ ਉਦੋਂ ਵੀ ਇਹਨਾਂ ਨੂੰ ਅਫਸੋਸ ਬੁਲਾਇਆ WhatsApp ਤੇ ਮੈਸੇਜ ਪਾ ਕੇ, ਮੇਰੇ ਮਨ 'ਚ ਕੋਈ ਗੱਲ ਨਹੀਂ।
ਚਲੋ ਠੀਕ ਹੈ ਗਗਨ, ਤੁਸੀਂ ਵੀ ਨਹੀਂ ਕਦੇ ਕੋਈ ਗੱਲ ਰੱਖਣੀ ਮਨ।
ਬਿਲਕੁਲ ਠੀਕ। ਨਹੀਂ ਨਹੀਂ ਬਾਈ ਜੀ, ਕੋਈ ਗੱਲ।
ਓਕੇ ਦੋਸਤੋ, ਬਾਏ ਬਾਏ।
ਠੀਕ ਹੈ ਜੀ, ਬਾਈ ਜੀ।
ਹੋਰ ਕੀ ਕੁਝ ਕਿਹਾ ਗਿਆ ਪ੍ਰਿੰਕਲ ਵੱਲੋਂ ਰਾਜਾ ਵੜਿੰਗ ਤੇ ਕਾਂਗਰਸ ਖਿਲਾਫ, ਸੁਣੋ ਤੁਸੀਂ ਵੀ।
ਸੀਪੀ ਆਫਿਸ ਆਏ ਸੀ। ਇੱਕ ਤਾਂ ਜਿਹੜੀ 70350 ਕੰਪਲੇਂਟ ਸੀ ਬਲਾਤਕਾਰ ਵਾਲੀ, ਜਿਸ 'ਚ ਰਿਪੋਰਟ ਬਣੀ ਹੋਈ ਹੈ, ਉਹ ਰਿਪੋਰਟ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਤਾਂ ਸੀਪੀ ਸਾਹਿਬ ਪਹਿਲੀ ਵਾਰ ਸਾਨੂੰ ਐਂ ਲੱਗਿਆ ਵੀ ਕਿਸੇ ਅਫਸਰ ਨੇ ਸਾਡੀ ਗੱਲ ਸੁਣੀ, ਬਿਠਾ ਕੇ ਸਾਰੇ ਤੱਥ ਤੋਂ ਜਾਣੂ ਕਰਾਇਆ ਉਹਨਾਂ ਨੂੰ ਅਸੀਂ, ਉਹਨਾਂ ਨੇ ਸਾਡੀ ਗੱਲ ਸੁਣੀ। ਉਹਨਾਂ ਨੂੰ ਕਹਿ ਕੇ ਆਏ ਆ ਵੀ ਜੇ ਤੁਹਾਨੂੰ ਅਸੀਂ ਗਲਤ ਲੱਗਦੇ ਹਾਂ ਤਾਂ ਸਾਨੂੰ ਫੜ ਕੇ ਅੰਦਰ ਦਿਓ। ਅਸੀਂ ਕਿੰਨੇ 2 ਸਾਲ ਤੋਂ ਉੱਤੇ ਹੋ ਧੱਕੇ ਖਾ ਰਹੇ ਹਾਂ। ਸਾਨੂੰ ਹੁਣ ਪਤਾ ਲੱਗਿਆ ਵੀ ਕਾਂਗਰਸ ਦੀ ਸਰਕਾਰ ਹੀ ਇਹਨਾਂ ਨਾਲ ਬਲਾਤਕਾਰੀ ਸਿਮਰਜੀਤ ਬੈਂਸ ਨਾਲ ਮਿਲੀ ਹੋਈ ਸੀ। ਹੁਣ ਸਾਹਮਣੇ ਆਏ ਆ ਸਾਰੇ ਜਿਹੜੇ ਪੱਖ ਹੈ। ਸੋ ਜਿਹੜੀਆਂ ਉੱਥੇ ਪਰਚਾ ਦਰਜ ਹੋਇਆ, ਜਿਹੜੀ ਭੰਨ ਤੋੜ ਹੋਈ ਹੈ, ਉਹਦੀ ਵੀਡੀਓ ਵੀ ਸਾਰੀ ਦਿਖਾ ਕੇ ਆਏ ਆ ਅੰਦਰ, ਤੇ ਜਿਹੜੀ ਸਿਮਰਜੀਤ ਬੈਂਸ ਨੇ ਫਾਇਰਿੰਗ ਕੀਤੀ ਹੈ ਉਹਦੀ ਵੀ ਵੀਡੀਓ ਦਿਖਾ ਕੇ ਆਏ ਆ, ਜਿਹੜੀ ਇਹਦੇ ਮੁੰਡੇ ਨੇ ਗੁੰਡਾਗਰਦੀ ਕੀਤੀ ਹੈ ਉਹ ਵੀ ਵੀਡੀਓ ਦਿਖਾ ਕੇ ਆਏ ਆ। ਇਹਨਾਂ ਦੇ ਬੱਚਿਆਂ ਦੇ ਉੱਤੇ ਜਿਹੜੇ ਪਰਚੇ ਦਰਜ ਨੇ ਉਹਦੀਆਂ ਜਿਹੜੀਆਂ ਕੈਂਸਲੇਸ਼ਨ ਕਾਪੀਆਂ ਨੇ ਉਹ ਵੀ ਸਾਰੀਆਂ ਲੈ ਕੇ ਗਏ ਆ। ਇੱਕ ਬੜੀ ਖਾਸ ਗੱਲ ਤੁਹਾਨੂੰ ਦੱਸਣੀ ਹੈ, ਪਿਛਲੇ ਦਿਨੀ ਸਿਮਰਜੀਤ ਬੈਂਸ ਜਦੋਂ ਮੇਰੇ ਅੱਗੇ ਮਾਫੀ ਮੰਗਣ ਆਇਆ ਸੀ ਗੁਰਦੇਵ ਸ਼ਰਮਾ ਦੇਬੀ ਜੀ ਦੇ ਘਰੇ, ਜਦੋਂ ਉਹ ਗਿੜਗੜਾਉਂਦਾ ਸੀ, ਭੀਖ ਮੰਗਦਾ ਸੀ ਇੱਦਾਂ ਵੀ ਮੇਰੇ ਮੁੰਡੇ ਦੀ ਜ਼ਮਾਨਤ ਕਰਾ ਦੇ, ਉਹਦੀ ਵੀ ਇੱਕ ਕਲਿੱਪ ਅਸੀਂ ਉਹ ਰਖਾ ਲਈ ਸੀਗੀ, ਜਿਹੜੀ ਕਿ ਅਸੀਂ ਉਹਦੇ ਚੋਂ ਸ਼ੋਟ ਇੱਕ ਦੋ ਦਿਖਾ ਕੇ ਆਏ ਹਾਂ। ਸੋ ਅਸੀਂ ਕਮਿਸ਼ਨਰ ਸਾਹਿਬ ਨੂੰ ਇਹੀ ਬੇਨਤੀ ਕੀਤੀ ਹੈ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਜੋ ਦੇਖੋ, ਜੋ ਸੱਚ ਹੈ ਉਹ ਦੁਨੀਆ ਦੇ ਪਬਲਿਕ ਦੇ ਸਾਹਮਣੇ ਆਉਣਾ ਚਾਹੀਦਾ। 100 ਸਵਾਲ ਕਈ ਲੋਕ ਸਾਡੇ ਤੇ ਵੀ ਸਵਾਲ ਕਰ ਲੈਂਦੇ ਆ ਵੀ ਦੇਖੋ, ਸਿਮਰਜੀਤ ਬੈਂਸ ਤੇ ਬਲਵਿੰਦਰ ਬੈਂਸ ਦੋ ਭਰਾ, ਇਹਨਾਂ ਦੀ ਇੰਨੀ ਪੈਨਸ਼ਨ ਨਹੀਂ ਹੋਣੀ ਜਿੰਨੀ ਇਹਨਾਂ ਦੀ ਤਨਖਾਹ। ਇਹ ਖਾਨਦਾਨੀ ਬੰਦੇ ਨੇ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ 9 ਸਟੋਰ ਹੈ, ਸਾਨੂੰ ਕੋਈ ਪੈਸੇ ਦਾ ਲਾਲਚ ਨਹੀਂ ਹੈ, ਸਿਰਫ ਇਹਨਾਂ ਨੂੰ ਇਨਸਾਫ ਦਿਵਾਉਣ ਪਿੱਛੇ ਇਸ ਟੇਬਲ ਦੇ ਉੱਤੇ ਆ ਕੇ ਬੈਠੇ ਆ। ਮੰਗ ਕਰਦੇ ਆ ਉਹਨਾਂ ਕੋਲ ਬਾਰ-ਬਾਰ, ਲੁਧਿਆਣੇ ਵਿੱਚ ਕਿਸੇ ਧੀ ਭੈਣ ਨੂੰ ਫੇਰ ਲੋੜ ਪਊਗੀ ਤਾਂ ਵੀ ਇੱਦਾਂ ਹੀ ਆ ਕੇ ਖੜਾਂਗੇ। ਇਹ ਕੋਈ ਮੈਨੂਪੂਲੇਸ਼ਨ ਗੱਲਾਂ ਨਹੀਂ ਹੈ ਵੀ ਇਹ ਜਿਹੜੀਆਂ ਗੱਲਾਂ ਕਰਦੇ ਆ। ਬਾਕੀ ਰਹੀ ਰਾਜਾ ਵੜਿੰਗ ਜੀ ਦੀ ਗੱਲ, ਰਾਜਾ ਵੜਿੰਗ ਜੀ ਤੋਂ ਸਵਾਲ ਕਰਦੇ ਆ ਵੀ ਕੀ ਤੁਸੀਂ ਇਸ ਧੀ ਭੈਣ ਨੂੰ ਇਨਸਾਫ ਦਿਵਾਓਗੇ? ਉਹਨਾਂ ਨੂੰ ਸ਼ਰਮ ਨਹੀਂ ਆਈ ਵੀ ਉਹ ਰੈਲੀਆਂ ਕਰਦੇ, ਉਹ ਬੰਦੇ ਨੂੰ ਨਾਲ ਬਿਠਾ ਕੇ ਜਿਹੜਾ ਜਿਨ੍ਹਾਂ ਤੇ ਬਲਾਤਕਾਰ ਵਰਗੇ ਗੰਭੀਰ ਦੋਸ਼ ਨੇ। ਹੁਣ ਦਿੱਲੀ ਵਾਲੀ ਬੀਬੀ ਜਿਹੜੀ, ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਆ ਰਹੀ ਹੈ ਦੁਬਾਰਾ, ਉਹ ਵੀ ਕੰਪਲੇਂਟ ਦੇਣ। ਸੋ ਜਿਹੜਾ ਅਸੀਂ ਆਪਣਾ ਪੱਖ ਅੰਦਰ ਰੱਖ ਕੇ ਆਏ ਹਾਂ, ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਵੀ ਸਾਡਾ ਜਿਹੜਾ ਮੁਕੱਦਮਾ ਦਰਜ ਕੀਤਾ ਜਾਵੇ ਇਹਨਾਂ ਵਾਲਾ, ਤਾਂ ਜੋ ਪਬਲਿਕ ਦੇ ਵਿੱਚ ਸਾਰੀ ਸੱਚਾਈ ਸਾਹਮਣੇ ਆ ਸਕੇ।
ਸੀਪੀ ਸਾਹਿਬ ਨੇ ਕੀ ਕਿਹਾ?
ਸੀਪੀ ਸਾਹਿਬ ਨੇ ਬਿਲਕੁਲ ਭਰੋਸਾ ਦਿਵਾਇਆ। ਉਹਨਾਂ ਨੂੰ ਜਦੋਂ ਅਸੀਂ ਗੱਲਾਂ ਦਸੀਆਂ ਵੀ ਪਹਿਲੇ ਅਸੀਂ ਐਵੀਡੈਂਸ ਦੇ ਦਿੰਦੇ ਹਾਂ, ਜਿਹੜੀ ਸਾਡੇ ਕੋਲ ਚੈਟ ਆ ਜਾਂ ਜਿਹੜੀ ਉਹਦੀ ਸਿਮਰਜੀਤ ਬੈਂਸ ਦੀ ਵੋਇਸ ਰਿਕਾਰਡਿੰਗ ਹੈ ਜਾਂ ਜੋ ਵੀ ਹੈ, ਵੀ ਅਸੀਂ ਸਾਰਾ ਪੇਪਰ ਸਾਰੇ ਦੇ ਦਿੰਦੇ ਹਾਂ, ਠੀਕ ਹੋ ਜਾਂਦਾ। ਉਸ ਤੋਂ ਬਾਅਦ ਕੀ ਉਹ ਸੈਟਿੰਗ ਕਰਦਾ, ਜਿਹੜੀ ਫਾਈਲ ਉੱਪਰੋਂ ਥੱਲੇ ਆਉਂਦੀ ਹੈ, ਥੱਲੋਂ ਗੋਲਮੋਲ ਹੋ ਜਾਂਦੀ ਹੈ, ਉਹ ਪੱਖ ਉਹਨਾਂ ਨੂੰ ਸਮਝਾ ਕੇ ਆਏ ਹਾਂ ਵੀ ਤੁਹਾਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਇਹਨੂੰ ਜਰਾ ਗੰਭੀਰ ਲਓ। ਦੂਜੀ ਗੱਲ, ਹੁਣ ਅਸੀਂ ਅੱਜ CBI ਨੂੰ ਵੀ ਮੇਲ ਪਾਈ ਹੈ, ਹੋਰ ਜਿਹੜੀਆਂ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਉਹਨਾਂ ਨੂੰ ਵੀ ਮੇਲ ਪਾਈ ਹੈ। ਸੋ ਅਸੀਂ ਤਾਂ ਦੇਖੋ ਇਨਸਾਫ ਦੀ ਮੰਗ ਕਰਦੇ ਹਾਂ, ਸਾਡਾ ਤਾਂ ਹੋਰ ਕੋਈ ਪਹਿਲੂ ਨਹੀਂ ਹੈ, ਸਾਨੂੰ ਇਹ ਵਾ ਇਨਸਾਫ ਮਿਲੇ। ਜੇ ਅਸੀਂ ਗਲਤ ਆ ਸਾਨੂੰ ਫੜ ਕੇ ਅੰਦਰ ਦਿਓ, ਗੱਲ ਖਤਮ ਕਰਦੇ ਹਾਂ। ਇੱਕ ਜਣਾ ਤਾਂ ਗਲਤ ਹੈ ਨਾ, ਜਾਂ ਅਸੀਂ ਗਲਤ ਆ ਜਾਂ ਬੈਂਸ ਗਲਤ ਹੈ, ਇੱਕ ਜਣੇ ਨੂੰ ਫੜ ਕੇ ਅੰਦਰ ਦੇ ਦਿਓ, ਆਮਣੇ ਸਾਹਮਣੇ ਪਾਓ, ਅੱਖਾਂ 'ਚ ਅੱਖਾਂ ਪਾ ਕੇ, ਉਹ ਕਹਿੰਦਾ ਨਾ ਬਾਰ-ਬਾਰ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ ਸਾਡੇ ਨਾਲ। ਬਾਕੀ ਦੱਸਣਗੇ ਭੈਣ ਜੀ ਕੀ ਗੱਲ ਹੋਈ ਹੈ।
ਮਾਨਯੋਗ ਸੀਪੀ ਸਾਹਿਬ ਤੇ ਮੈਨੂੰ ਰੱਬ ਵਰਗਾ ਭਰੋਸਾ ਹੈ। ਮੈਨੂੰ ਇੰਨਾ ਕੁ ਪਤਾ ਕਿ ਮੈਨੂੰ ਉਹ ਇਨਸਾਫ ਜ਼ਰੂਰ ਦਿਵਾਉਣਗੇ। ਮੇਰੀ ਉਹਨਾਂ ਦੇ ਅੱਗੇ ਬੇਨਤੀ ਵੀ ਹੈ ਕਿ ਮੈਂ ਉਹਨਾਂ ਦੀ ਧੀ ਵੀ ਹਾਂ, ਉਹਨਾਂ ਦੀ ਭੈਣ ਵੀ ਹਾਂ। ਮਤਲਬ ਉਹਨਾਂ ਨੇ ਅੱਜ ਇੰਨੇ ਵਧੀਆ ਤਰੀਕੇ ਨਾਲ ਮੇਰੀ ਗੱਲ ਸੁਣੀ ਹੈ ਵੀ ਮੈਂ ਸੋਚ ਨਹੀਂ ਸਕਦੀ, ਔਰ 10 ਮਿੰਟ ਲਾ ਕੇ ਉਹਨਾਂ ਨੇ ਗੱਲ ਸੁਣੀ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਗੇ।
ਮੈਮ, ਪਹਿਲਾਂ ਵੀ ਕੰਪਲੇਂਟ ਦਿੱਤੀ ਹੈ, ਲੱਗਦਾ ਨਹੀਂ ਪਹਿਲਾਂ ਨਹੀਂ ਇਹ ਕਾਰਵਾਈ ਹੋਈ, ਹੁਣ ਹੋ ਜਾਏਗੀ ਤੁਹਾਡੀ ਅੱਜ ਦੁਬਾਰਾ?
ਵੀਰੇ, ਪਹਿਲਾਂ ਕੰਪਲੇਂਟ ਮੈਂ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੁੰਦੇ।
ਸਾਰੇ ਅਫਸਰ ਇੱਕੋ ਜਿਹੇ ਨਹੀਂ ਹੁੰਦੇ।
ਬਾਕੀ ਗੱਲ ਇਹ ਹੈ ਕਿ ਇਸ ਬੰਦੇ ਨੇ, ਸਿਮਰਜੀਤ ਬੈਂਸ ਨੇ ਮੇਰੇ ਬੱਚਿਆਂ ਤੇ FIR ਹੀ ਇੰਨੀਆਂ ਕਰਵਾਈਆਂ ਨੇ, ਜਦ ਕਿ ਜਿਹੜੀਆਂ ਕਿ ਮੈਂ ਬਹੁਤ ਵਾਰ ਦੇ ਵੀ ਚੁੱਕੀ ਹਾਂ, ਤੁਹਾਨੂੰ ਦਿਖਾ ਵੀ ਚੁੱਕੀ ਹਾਂ ਸੋਸ਼ਲ ਮੀਡੀਆ ਦੇ ਦੌਰਾਨ।
ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਪਤਾ, ਉਹ ਬਲੈਂਕ ਬਲੈਂਕ ਕਰਕੇ ਜਿਹੜੀਆਂ FIR ਚਲਾਈਆਂ ਸੀ।
ਅਸੀਂ ਕੈਂਸਲ ਵੀ ਕਰਵਾਈਆਂ ਨੇ ਭੱਜ ਦੌੜ ਕਰਕੇ, ਤੁਹਾਨੂੰ ਸਾਰਾ ਕੁਝ ਪਤਾ, ਤੁਸੀਂ ਇਸ ਗੱਲ ਤੋਂ ਜਾਣੂ ਹੈ। ਅਸੀਂ ਕੈਂਸਲ ਵੀ ਕਰਵਾਈਆਂ ਨੇ ਤੇ ਜਦੋਂ ਬੰਦਾ ਡਰਾਉਂਦਾ ਹੈ ਨਾ, ਬੱਚਿਆਂ ਦੀ ਖਾਤਰ ਮਾਂ ਕੀ ਨਹੀਂ ਕਰਦੀ, ਬਹੁਤ ਕੁਝ ਕਰਦੀ ਹੈ। ਇਸ ਬੰਦੇ ਨੇ ਕਿੰਨੀ ਕੁ ਦੇਰ ਸਾਨੂੰ ਡਰਾ ਲੂਗਾ? ਅਸੀਂ ਡਰਨ ਵਾਲੇ ਹੈ ਨਹੀਂ, ਹੁਣ ਕੀ ਕਰ ਲੂ?
ਕਾਰਨ ਕੀ ਸਮਝਦੇ ਹੋ, ਕਾਰਵਾਈ ਕਿਉਂ ਨਹੀਂ ਹੋ ਰਹੀ?
ਇੱਕ ਹੋਰ ਗੱਲ। ਹਾਂਜੀ, ਕਰਤੀ ਬਿਲਕੁਲ। ਅਸੀਂ ਬੇਨਤੀ ਕੀਤੀ ਕਿਸੇ ਆਈਪੀਐਸ ਨੂੰ ਮਾਰਕ ਕੀਤੀ ਜਾਵੇ। ਸੋ ਇੱਕ ਤੁਹਾਨੂੰ ਹੋਰ ਬੇਨਤੀ ਹੈ, ਰਾਜਾ ਵੜਿੰਗ ਜੀ ਨੂੰ ਸਵਾਲ ਕਰਦਾ, ਤੁਸੀਂ ਬਾਹਰੋਂ ਆਏ ਪੈਰਾਸ਼ੂਟ ਲਾ ਕੇ, ਤੁਸੀਂ ਇੱਥੇ ਆਏ ਹੋ, ਜਿਹੜੇ ਤੁਹਾਡੇ ਨਾਲ ਇੱਥੇ ਦੇ ਵਰਕਰ ਜੁੜ ਰਹੇ ਨੇ, ਭਾਵੇਂ ਕੋਈ ਹਲਕਾ ਇੰਚਾਰਜ ਹੈ, ਭਾਵੇਂ ਕੋਈ ਸਾਬਕਾ ਐਮਐਲਏ ਆ, ਭਾਵੇਂ ਕੋਈ ਸਾਬਕਾ ਪ੍ਰਧਾਨ ਆ, ਭਾਵੇਂ ਕੋਈ ਮੌਜੂਦਾ ਪ੍ਰਧਾਨ ਆ, ਬਈ ਰਾਜਾ ਵੜਿੰਗ ਜੀ ਅਕਲ ਨੂੰ ਹੱਥ ਮਾਰੋ, ਉਹਨਾਂ ਨੂੰ ਹੀ ਪੁੱਛ ਲਓ ਕਿ ਅਸੀਂ ਸੱਚੇ ਆ ਕਿ ਝੂਠੇ ਆ। ਉਹਨਾਂ ਨੂੰ ਹੀ ਪੁੱਛ ਲਓ ਕਿ ਸਾਡੇ ਬੱਚੇ, ਇਹਨਾਂ ਦੇ ਬੱਚਿਆਂ ਤੇ ਤੇ ਸਾਡੇ ਮਾਪਿਓ ਤੇ ਪਰਚੇ ਦਰਜ ਹੋਏ ਆ ਕਿ ਨਹੀਂ ਹੋਏ। ਵੀ ਮੈਂ ਰਾਜਾ ਵੜਿੰਗ ਜੀ ਨੂੰ ਇਹ ਬੇਨਤੀ ਕਰਦਾ ਵੀ ਚਲੋ ਅੱਜ ਪਰਚੇ ਕੈਂਸਲ ਹੋ ਗਏ, ਪਰ ਜਿਹੜੇ ਤਸ਼ੱਦਦ ਅਸੀਂ ਝੱਲੇ ਆ ਉਹ ਅਸੀਂ ਬਿਆਨ ਕਰ ਸਕਦੇ ਹਾਂ ਨਾ, ਕਿ ਉਹ ਮੇਰੇ ਮਾਂ-ਬਾਪ ਉਹ ਵੀ ਕਿਸੇ ਦੇ ਬੱਚੇ ਆ, ਸਾਡੀ ਵੀ ਦਾਦੀ ਜਿੰਦਾ, ਸਾਰਾ ਸਾਡਾ ਪਰਿਵਾਰ ਦੇਖਦਾ ਯਾਰ ਵੀ ਉਹ ਵੀ ਕਿਸੇ ਦੇ ਬੱਚੇ ਆ, ਦੁੱਖ ਉਹਨਾਂ ਹੀ ਆ। ਵੜਿੰਗ ਸਾਹਿਬ ਆਪਣਾ ਸਟੇਜਾਂ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਆ। ਕੱਲ੍ਹ ਭਗਵਾਨ ਰਾਮ ਜੀ ਦੇ ਨਾਂ ਦੇ ਉੱਤੇ ਜਿਹੜੀ ਹੈ ਬਕਵਾਸ ਕਰ ਰਿਹਾ ਸਿਮਰਜੀਤ ਬੈਂਸ, ਇੱਥੋਂ ਦੱਸਦਾ ਵੀ ਇਹਦੀ ਜਿਹੜੀ ਬੁੱਧੀ ਹੈ ਨਾ ਉਹ ਹਿੱਲ ਚੁੱਕੀ ਹੈ। ਜਿਹੜਾ ਬੰਦਾ ਜਦੋਂ ਇਹ ਐਮਐਲਏ ਹੁੰਦਾ ਸੀ ਨਾ, ਇਹ ਸੁਪਨੇ ਦੇਖਦਾ ਸੀ ਮੈਂ ਹੈਲੀਪੈਡ ਬਣਾਇਆ, ਮੈਂ ਜਹਾਜ਼ ਤੇ ਆਣਾ, ਤੇ ਤੁਸੀਂ ਸਾਰਿਆਂ ਨੇ ਇਹਨੂੰ ਹਰਾ ਕੇ ਜ਼ਮਾਨਤ ਜ਼ਬਤ ਕਰਾ ਕੇ ਬੱਸ ਤੇ ਲਿਆਤਾ। ਤੇ ਪ੍ਰਮਾਤਮਾ ਮਿਹਰ ਕਰੇ, ਮੈਂ ਕਹਿੰਦਾ ਇਹ ਆਟੋ ਤੇ ਵੀ ਆਊਗਾ। ਇਹ ਦੋਨੋਂ ਭਰਾ ਥੋੜੇ ਦਿਨ ਰੁਕ ਜਾਓ, ਇਹ ਦੋਨੋਂ ਭਰਾ ਆਟੋ ਵੀ ਚਲਾਣਗੇ। ਸੋ ਜਦੋਂ ਪਰਮਾਤਮਾ ਦੀ ਜਿਹੜੀ ਲਾਠੀ ਹੈ ਨਾ, ਉਹ 'ਚ ਆਵਾਜ਼ ਨਹੀਂ ਹੁੰਦੀ। ਜਦੋਂ ਜਦੋਂ ਸਮਾਂ ਬਦਲਦਾ ਹੈ, ਬੜਾ ਕੁਝ ਹੋਣਾ ਹੱਲੇ।
ਜਿਹੜੀ ਇਹਨਾਂ ਨੇ ਕੱਲ ਵਿਆਖਿਆ ਕੀਤੀ, ਉਹਦੇ ਤੇ ਤੁਸੀਂ ਨਿੰਦਾ ਕਰਦੇ ਹੋ?
ਬਿਲਕੁਲ, ਮੈਂ ਕਹਿੰਦਾ ਜਿਹੜੇ ਵੈਸੇ ਤਾਂ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਨਾਲ ਨਹੁੰ ਮਾਸ ਦਾ ਰਿਸ਼ਤਾ, ਪਰ ਮੈਂ ਹਿੰਦੂ ਕਮਿਊਨਿਟੀ ਦੇ ਨਾਲ ਸਾਰੇ ਸਿੱਖਾਂ ਨੂੰ, ਈਸਾਈਆਂ ਨੂੰ, ਮੁਸਲਮਾਨਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਜੇ ਇੱਕ ਧਰਮ ਦਾ ਵੀ ਅਪਮਾਨ ਹੋਇਆ ਨਾ, ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੋ, ਬਾਈਕਾਟ ਕਰੋ ਰਾਜਾ ਵੜਿੰਗ ਦਾ, ਕਾਂਗਰਸ ਪਾਰਟੀ ਦਾ। ਵੈਸੇ ਹੀ ਅੱਗੇ ਜੂਨ ਦਾ ਮਹੀਨਾ ਆ ਜਾਣਾ, ਤੁਹਾਨੂੰ ਪਤਾ ਇਹ ਕਾਲੇ ਕੱਪੜੇ ਪਾ ਕੇ ਉੱਪਰੋਂ ਵੀ ਸਾਨੂੰ ਅਕਾਲ ਤਖਤ ਤੋਂ ਵੀ ਹੁਕਮ ਹੈ ਵੀ ਤੁਸੀਂ ਕਾਲੇ ਕੱਪੜੇ ਪਾ ਕੇ ਵਿਰੋਧ ਕਰੋ। ਜਿਹੜਾ ਇਹ ਖੂਨੀ ਪੰਜਾ ਹੈ ਨਾ, ਇਹ ਬਸ ਕੂੜਾ ਚੱਕਣ ਦੇ ਹੀ ਕੰਮ ਆਣਾ। ਸੋ ਮੈਂ ਬੇਨਤੀ ਕਰਦਾ, ਕੂੜਾ ਵੀ ਕਿਸ ਪ੍ਰਕਾਰ ਦਾ, ਸਿਮਰਜੀਤ ਸਿੰਘ ਬੈਂਸ ਵਰਗਾ ਕੂੜਾ, ਕਿਉਂਕਿ ਜਿੰਨੀ ਕਿ ਘਟੀਆ ਸ਼ਬਦਾਵਲੀ ਵਰਤਦੇ ਨੇ ਭਗਵਾਨ ਬਾਰੇ ਜਾਂ ਧਰਮ ਬਾਰੇ, ਸ਼ਰਮ ਆਣੀ ਚਾਹੀਦੀ ਇਹਨਾਂ ਨੂੰ, ਡੁੱਬ ਕੇ ਮਰ ਜਾਣਾ ਚਾਹੀਦਾ ਇਹਨਾਂ ਨੂੰ ਬਲਾਤਕਾਰੀਆਂ ਨੂੰ।
ਤੇ ਮੈਡਮ ਜੀ, ਤੁਸੀਂ ਕਾਫੀ ਸਮੇਂ ਤੋਂ ਤੇ ਧੱਕੇ ਖਾ ਰਹੇ ਹੋ, ਦਰ ਦਰ ਦੀਆਂ ਠੋਕਰਾਂ ਖਾ ਰਹੇ ਹੋ, ਲੇਕਿਨ ਇਨਸਾਫ ਜਿਹੜਾ ਲੈਣ ਵਾਸਤੇ ਅੱਜ ਕਮਿਸ਼ਨਰ ਸਾਹਿਬ ਨਵੇਂ ਆਏ ਨੇ, ਕਿੱਦਾਂ ਦਾ ਭਰੋਸਾ ਇਹਨਾਂ ਤੇ?
ਸਰ, ਮੈਨੂੰ ਰੱਬ ਵਰਗਾ ਭਰੋਸਾ ਇਹਨਾਂ ਤੇ। ਬਾਕੀ ਰਹੀ ਰਾਜਾ ਵੜਿੰਗ ਜੀ ਲਈ, ਮੇਰੇ ਵੱਲੋਂ ਇੱਕ ਗੱਲ ਹੈਗੀ ਹੈ ਕਿ ਜਦੋਂ ਉਹਨਾਂ ਦੇ ਘਰ ਦੇ ਵਿੱਚ ਇਹ ਝਾਕੂਗਾ ਨਾ, ਉਹ ਵੀ ਧੀਆਂ ਪੁੱਤਾਂ ਵਾਲੇ ਨੇ, ਹਾਂਜੀ, ਜਦੋਂ ਉਹਨਾਂ ਦੇ ਘਰ ਦੇ ਵਿੱਚ ਝਾਕੂਗਾ ਨਾ, ਉਹਨਾਂ ਨੂੰ ਉਦੋਂ ਹੋਸ਼ ਆਣੀ ਹੈ, ਉਦੋਂ ਸੁਰਤ ਆਣੀ ਹੈ।
ਉਹ ਵੀ ਧੀਆਂ ਪੁੱਤ ਧੀਆਂ ਵਾਲਾ।
ਮੈਂ ਵੀ ਕਿਸੇ ਦੀ ਧੀ ਹਾਂ, ਮੇਰੇ ਵੀ ਬੱਚੇ ਨੇ, ਮੇਰੇ ਬੱਚਿਆਂ ਤੇ ਇਹਨਾਂ ਨੇ ਝੂਠੇ ਪਰਚੇ ਕਰਵਾਏ ਨੇ। ਇਸ ਬੰਦੇ ਦੇ ਕੀੜੇ ਪੈਣੇ ਨੇ, ਕੀੜੇ।
ਸਿਮਰਜੀਤ ਬੈਂਸ ਦੇ।
ਵੜਿੰਗ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨਾਲ?
ਕੀ ਮਿਲਣਾ ਉਹਨਾਂ ਨੂੰ ਭਾਜੀ, ਉਹ ਤੁਹਾਡੇ ਸਾਹਮਣੇ ਤੁਸੀਂ ਦੇਖੋ, ਮਿਲੀ ਦਾ ਉਸ ਬੰਦੇ ਨੂੰ ਹੁੰਦਾ ਜਿਹੜਾ ਬੰਦਾ ਕੋਈ ਵਧੀਆ ਗੱਲ ਕਰੇ,
ਭਾਜੀ
ਕਿਰਦਾਰ ਵਾਲਾ ਹੋਵੇ।
ਵੀ ਕਿਰਦਾਰ ਵਾਲਾ ਹੋਵੇ, ਜਿਹੜਾ ਕੋਈ ਵਧੀਆ ਗੱਲ ਕਰੇ ਵੀ ਹਾਂ ਵੀ ਪੱਖ ਸੁਣੇ। ਜਦ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਦਾ ਕਿਰਦਾਰ ਕਿਹੋ ਜਿਹਾ, ਤੁਹਾਨੂੰ ਪਤਾ ਉਹ ਇਲੈਕਸ਼ਨ ਲੜਨ ਆਏ ਆ ਇੱਥੇ ਤੇ ਹੁਣ ਪੱਗ ਬੰਨ੍ਹ ਕੇ ਆ ਗਏ, ਜਦੋਂ ਉਹਨਾਂ ਨੇ ਵਾਪਸ ਜਾਣਾ ਤੇ ਤੁਸੀਂ ਸਵੇਰੇ ਵੀ ਪਾਰਕਾਂ 'ਚ ਦੇਖਦੇ ਹੋ ਕਿੱਦਾਂ ਘੁੰਮਦੇ ਹੁੰਦੇ ਆ। ਸੋ ਇਹ ਜਿਹੜੇ ਨਕਲੀ ਸਿੱਖ ਕਹਿੰਦੇ ਆ ਨਾ, ਉਹ ਇਹਨਾਂ ਵਰਗਿਆਂ ਨੂੰ ਹੀ ਕਹਿੰਦੇ ਨੇ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਇਹਨਾਂ ਦਾ ਬਾਈਕਾਟ ਕਰੋ ਪ੍ਰੋਪਰ, ਕਾਂਗਰਸ ਪਾਰਟੀ ਨੂੰ ਇੱਕ ਵੀ ਵੋਟ ਪਾਉਣ ਦੀ ਲੋੜ ਨਹੀਂ, ਤਾਂ ਜੋ ਧੀਆਂ ਭੈਣਾਂ ਜਿਹੜੀਆਂ ਆਪਣੇ ਲੁਧਿਆਣੇ ਦੀਆਂ ਸੇਫ ਰਹਿ ਸਕਣ।
ਤੁਸੀਂ ਕਾਂਗਰਸ ਦਾ ਵਿਰੋਧ ਕਰ ਰਹੇ ਹੋ, ਅਗਰ ਸਿਮਰਜੀਤ ਬੈਂਸ ਕਿਸੇ ਹੋਰ ਪਾਰਟੀ 'ਚ ਜਾਂਦੇ ਹੋ, ਉਹਨਾਂ ਦਾ ਵੀ
ਹਾਂ, ਤਾਂ ਵੀ ਵਿਰੋਧ ਕਰਦੇ ਭਾਜੀ ਆਪਾਂ।
ਤੇ ਅੱਛਾ ਭਾਜੀ, ਇੱਕ ਤੁਹਾਡੇ ਕੋਲ
ਮੈਂ ਕਹਿੰਦਾ ਮੈਂ ਤੁਹਾਡੇ ਚੈਨਲ ਰਾਹੀਂ ਹੁਣ ਗੱਲ ਕਰ ਹੀ ਦਿੰਦਾ, ਮੈਨੂੰ ਕੋਈ ਡਰ ਨਹੀਂ ਹੈ।
ਜੀ ਜੀ।
ਮੈਂ ਪਿਛਲੇ ਦਿਨੀ ਮੈਨੂੰ ਰਵਨੀਤ ਸਿੰਘ ਬਿੱਟੂ ਜੀ ਮਿਲ ਗਏ, ਮੈਂ ਕਿਹਾ ਜੀ ਤੁਹਾਡੀ ਆਡੀਓ ਲੀਕ ਹੋਈ ਹੈ, ਇਹਨੇ ਕੀਤੀ, ਠੀਕ ਹੈ। ਉਹ ਤਾਂ ਦੇਖੋ ਤੁਹਾਨੂੰ ਸਾਰਿਆਂ ਨੂੰ ਪਤਾ ਸਿਮਰਜੀਤ ਬੈਂਸ ਦਾ ਕਿਰਦਾਰ ਕੀ ਹੈ। ਉਹਦਾ ਕੰਮ ਹੈ ਸ਼ੁਰੂ ਤੋਂ ਬਲੈਕਮੇਲਿੰਗ ਕਰਨਾ, ਵੀਡੀਓ ਬਣਾਉਣੀ। ਪਹਿਲੇ ਉਹ ਆਪਣਾ ਸਰਕਾਰੀ ਅਫਸਰਾਂ ਨੂੰ ਬਲੈਕਮੇਲ ਕਰਦਾ ਸੀ, ਹੁਣ ਲੀਡਰਾਂ ਤੱਕ ਆ ਗਿਆ।
ਮੈਨੂੰ ਵੀ ਕੀਤਾ।
ਵੀਡੀਓ ਤਾਂ ਉਹਨੇ ਪੰਜਾਬ ਦਾ ਕੋਈ ਮੈਂ ਕਹਿੰਦਾ MLA ਜਾਂ ਕੋਈ ਮੰਤਰੀ ਜਾਂ ਸਾਬਕਾ ਮੰਤਰੀ ਨਹੀਂ ਬਚਿਆ ਹੋਣਾ ਜਿੰਦੀ ਇਹਨੇ ਆਡੀਓ ਬਣਾ ਕੇ ਨਾ ਰੱਖੀ ਹੋਵੇ। ਇਹਦਾ ਕਿਰਦਾਰ ਹੀ ਇਹੀ ਹੈ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਆਡੀਓ ਬਣ ਕਿੱਦਾਂ ਗਈ? ਉਹਨਾਂ ਨੇ ਦੱਸਿਆ ਵੀ ਚੱਲ ਪ੍ਰਿੰਕਲ ਵੀ 2, 4, 5,000 ਮੰਨ ਲਓ ਜ਼ਮਾਨਤ ਜ਼ਬਤ ਹੋਈ, 5, 7, 10,000 ਵੋਟ ਤਾਂ ਪਈ ਸੀ ਨਾ ਉਹਨੂੰ। ਬੰਦੇ ਨੂੰ ਹੁੰਦਾ, ਹਰ ਇੱਕ ਬੰਦੇ ਨੂੰ ਲਾਲਚ ਹੁੰਦਾ ਵੀ ਇਹ ਵੋਟ ਸਾਨੂੰ ਪੈ ਜੇ। ਇਹਨਾਂ ਨੂੰ ਸ਼ਾਮਲ ਕਰਾਉਣ ਲਈ ਉਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਮੈਂ ਧੰਨਵਾਦ ਕਰਦਾ BJP party ਦਾ, ਉਹਨਾਂ ਨੇ ਇਹਨਾਂ ਦਾ ਗੰਦਾ ਕਿਰਦਾਰ ਦੇਖ ਕੇ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ। ਇਹਨਾਂ ਨੇ ਬਹੁਤ ਮਿੰਨਤਾਂ ਕੀਤੀਆਂ ਦੋਨਾਂ ਭਰਾਵਾਂ ਨੇ, ਠੀਕ ਹੈ, ਪਰ BJP ਨੇ ਇਹਨਾਂ ਨੂੰ ਬਿਲਕੁਲ ਸ਼ਾਮਲ ਨਹੀਂ ਕੀਤਾ, ਤਾਂ ਕਰਕੇ ਇਹਨਾਂ ਕੋਲ ਕੋਈ ਸਹਾਰਾ ਹੀ ਹੈ ਨਹੀਂ ਸੀ। ਹੁਣ ਤੁਸੀਂ ਦੇਖੋ ਵੀ ਕੋਈ ਵੱਡੀ ਰੈਲੀ ਹੋਈ ਹੈ, ਕੋਈ ਇਕੱਠ ਹੋਇਆ, ਕੋਈ ਤੁਸੀਂ ਮੈਨੂੰ ਇਹ ਦਿਖਾ ਦਿਓ ਰਾਹੁਲ ਗਾਂਧੀ ਜੀ ਇਹਨਾਂ ਦੇ ਗਲ 'ਚ ਕੋਈ ਸਾਫਾ ਪਾਉਂਦੇ ਪਏ ਆ? ਕੁਛ ਦਿਖਾ ਦਿਓ, ਆਪ ਹੀ ਬਾਹਰੋਂ ਪਾ ਕੇ ਚਲੇ ਗਏ ਅੰਦਰ ਫੋਟੋ ਕਰਾਉਣ। ਸੋ ਜਿੰਨੇ ਕੇ ਬੰਦੇ ਜ਼ਮੀਨ ਤੇ ਗਿਰੇ ਹੋਏ ਆ ਨਾ, ਮੈਂ ਕਹਿੰਦਾ ਤੁਸੀਂ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਦੀ ਗੱਲ ਕਰਦੇ ਹੋ, ਉਹ ਵੀ ਦਿਲੋਂ ਇਹ ਬੰਦੇ ਨੂੰ ਮੂੰਹ ਲਾ ਕੇ ਨਹੀਂ ਰਾਜੀ।
ਜਿਹੜੀ ਮਾਫੀ ਮੰਗਣ ਵਾਲੀ ਤੁਸੀਂ ਕਹਿੰਦੇ ਫੁਟੇਜ ਹੈ, ਉਹ ਸਾਨੂੰ ਪ੍ਰੋਵਾਈਡ ਕਰਾ ਰਹੇ ਹੋ?
ਮੈਂ ਐਕਚੁਅਲੀ ਹਾਲੇ ਪੁਲਿਸ ਨੂੰ ਦੇਣਾ ਚਾਹੁੰਦਾ ਡਾਟਾ, ਤਾਂ ਮੇਰੇ ਕੋਲ ਹੋਰ ਬਹੁਤ ਕੁਝ ਹੈਗਾ।
ਪਰ ਤੁਸੀਂ ਕਹਿ ਰਹੇ ਲੋਕ ਕਿੱਦਾਂ ਮੰਨਣਗੇ ਵੀ ਸੱਚਾਈ ਹੈ?
ਚਲੋ ਮੈਂ ਤੁਹਾਨੂੰ ਕੋਈ ਇੱਕ ਅੱਧੀ ਆਡੀਓ ਦੇ ਦਿੰਦਾ ਜਿੰਦੇ ਵਿੱਚ ਮਿੰਨਤਾਂ ਕਰਦਾ, ਤੁਹਾਨੂੰ ਪਤਾ ਲੱਗ ਜੂਗਾ ਵੀ ਬੰਦੇ ਦਾ ਕਿਰਦਾਰ ਕੀ ਹੈ।
ਨਹੀਂ ਲੋਕ
ਦੇ ਦਿੰਦਾ ਮੈਂ ਕੋਈ ਐਸੀ ਆਡੀਓ ਦੇ ਦੇਣਾ ਜਿਸ 'ਚ ਤਰਲੇ ਲੈਂਦਾ, ਤੁਹਾਨੂੰ ਇਹਦਾ ਕਿਰਦਾਰ ਪਤਾ।
ਦੇਖੋ, ਇਹ ਕਿੱਦਾਂ ਦੇ ਕਿਰਦਾਰ ਦਾ ਬੰਦਾ ਹੈ, ਇੱਕ ਮਿੰਟ, ਇਹ ਕਿੱਦਾਂ ਦੇ ਕਿਰਦਾਰ ਦਾ ਬੰਦਾ ਹੈ ਕਿ ਮੇਰਾ ਨਾਮ ਜਨਤਕ ਕਰ ਰਿਹਾ, ਔਰ ਦੇਖੋ ਤੁਸੀਂ ਮੇਰਾ ਐਡਰੈਸ ਜਨਤਕ ਕਰ ਰਿਹਾ ਔਰ ਮੇਰਾ ਮੋਬਾਈਲ ਨੰਬਰ ਜਨਤਕ ਕਰ ਰਿਹਾ, ਮੇਰੇ ਘਰੇ ਬੰਦੇ ਭੇਜਦਾ ਹੈ।
ਮੈਡਮ ਜੀ, ਇੱਕ ਤੁਹਾਡੇ ਨਾਲ
ਕਿੱਦਾਂ ਦੇ ਕਿਰਦਾਰ ਦਾ, ਕਿੱਦਾਂ ਦੇ ਕਰੈਕਟਰ ਦਾ ਬੰਦਾ ਹੈ, ਕਿਸੇ ਨੂੰ ਕਿਉਂ ਨਹੀਂ ਸਮਝ ਆਉਂਦੀ? ਕਿਉਂ ਨਹੀਂ ਜਦੋਂ ਤੁਹਾਡੇ ਘਰ ਤੇ ਉੱਤੇ ਇੱਜ਼ਤ ਤੇ ਹੱਥ ਪਾਊਗਾ ਤੁਹਾਨੂੰ ਉਦੋਂ ਸਮਝ ਆਣੀ ਇਸ ਬੰਦੇ ਦੀ।
ਤੇ ਮੈਡਮ ਜੀ, ਸਿਮਰਜੀਤ ਬੈਂਸ ਕਹਿੰਦਾ ਮੇਰੀ ਤੇ ਅੱਜ ਤੱਕ ਉਹਦੇ ਨਾਲ ਗੱਲ ਹੀ ਨਹੀਂ ਹੋਈ ਮੈਡਮ।
ਮੇਰੇ ਨਾਲ ਗੱਲ ਨਹੀਂ ਹੋਈ, ਮੈਂ ਪ੍ਰੂਫ ਦਵਾਂਗੀ ਨਾ ਕੋਰਟ, ਮਾਨਯੋਗ ਕੋਰਟ ਦੇ ਵਿੱਚ ਮੈਂ ਪ੍ਰੂਫ ਦਵਾਂਗੀ।
ਕੋਈ ਹੈਗੀ ਕੋਈ ਰਿਕਾਰਡਿੰਗ ਇੱਦਾਂ ਦੀ?
ਤੁਹਾਨੂੰ ਤੁਸੀਂ ਇੱਕ ਵੀਡੀਓ ਦੇਖੀ ਹੈ ਜਿਸ 'ਚ ਕਹਿੰਦਾ ਸਤਿਕਾਰਯੋਗ ਟੀਚਰ ਜੀ, ਮੇਰੇ ਭੈਣਾਂ ਸਮਾਨ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਮੇਰੀ ਵੱਡੀ ਭੈਣਾਂ ਵਰਗਾ ਪਿਆਰ।
ਬਕਵਾਸ ਕਰਦਾ ਏ।
ਇਹਨਾਂ ਦੀ ਕੁੜੀ ਨੂੰ ਰਾਤ 2:30 ਵਜੇ ਮੈਸੇਜ ਕਰਕੇ ਕਹਿੰਦਾ ਵੀ ਤੇਰੀ ਮੰਮੀ ਦੀ DP ਬੜੀ ਸੋਹਣੀ ਹੈ, ਸ਼ਰਮ ਆਉਣੀ ਚਾਹੀਦੀ ਹੈ, ਤੂੰ ਅਜੇ ਪ੍ਰੀਤ ਦੀ ਮੰਮੀ ਦੀ DP ਦੇਖੀ ਕਦੀ, ਤੇ ਜਿਹੜੀ ਤੇਰੀ ਧਰਮ ਪਤਨੀ ਲੱਗਦੀ ਹੈ। ਸੋ ਜਿਹੜੀਆਂ ਤਾਂ ਲੁਧਿਆਣੇ ਦੀਆਂ ਭੈਣਾਂ ਇਹਨਾਂ ਨਾਲ ਕਨੈਕਟਡ ਨੇ, ਉਹਨਾਂ ਨੂੰ ਭਲੀ ਭਾਂਤ ਜਾਣੂ ਇਹਨਾਂ ਦੇ ਕਿਰਦਾਰ ਤੋਂ।
ਇਹਨਾਂ ਦੇ ਮੈਨੂੰ ਲੱਗਦਾ
ਤੁਸੀਂ ਇੰਨੇ ਸਟਰੋਂਗ ਐਵੀਡੈਂਸ ਕਹਿ ਰਹੇ ਹੋ ਸਾਡੇ ਕੋਲ, ਪਰ ਪੁਲਿਸ ਫਿਰ ਕਾਰਵਾਈ ਕਿਉਂ ਨਹੀਂ ਕਰ ਰਹੀ?
ਭਾਜੀ, ਮੈਂ ਦੂਰ ਕੀ ਜਾਣਾ, ਮੈਂ ਦੂਰ ਕੀ ਜਾਣਾ, ਪੂਰੀ ਜ਼ਿੰਦਗੀ ਉਹ ਰਾਜਾ ਫਲੋਰਾ ਇਹਨਾਂ ਦੇ ਨਾਲ ਰਿਹਾ, ਜਿੰਦੀ ਵਾਈਫ ਨੇ ਮੇਰੇ ਤੇ ਪਰਚਾ ਕਰਾਇਆ ਸੀ ਜਿਹੜਾ ਕੈਂਸਲ ਹੋਇਆ। ਕਿੰਨਾ ਮਜ਼ਾਕ ਉਡਾਇਆ ਕਾਰਡੀਓ ਦੇ ਵਿੱਚ ਉਹਦਾ ਤੇ ਉਹਦੀ ਜਨਾਨੀ ਦਾ।
ਮੈਂ ਉਹੀ ਪੁੱਛ ਰਿਹਾ, ਤੁਹਾਡੇ ਤੇ ਪਰਚੇ ਹੋ ਰਹੇ ਨੇ, ਕਾਰਵਾਈਆਂ
ਉਡਾਇਆ ਕਿ ਨਹੀਂ ਉਡਾਇਆ?
ਸਵਾਲ ਇਹੀ ਹੈ ਨਾ ਕਿ ਤੁਸੀਂ
ਹੋ ਰਹੀਆਂ ਨੇ, ਪਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਸਾਡੇ ਪਰਚੇ ਕੈਂਸਲ ਹੋਏ ਆ। ਹਾਂਜੀ ਭਾਜੀ, ਹਾਂਜੀ ਦੱਸੋ
ਸਵਾਲ ਉਹੀ ਨਾ ਜਿਹੜਾ ਕਰ ਲਿਆ ਕਿ ਤੁਹਾਡੇ ਤੇ
ਹਾਂਜੀ,
ਹੁਕਮ।
ਕਾਰਵਾਈ ਕਿਉਂ, ਤੁਸੀਂ ਤੁਹਾਡੀ ਕੰਪਲੇਂਟ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਹੋਈ ਹੈ ਭਾਜੀ, ਮੇਰਾ 307 ਦਾ ਪਰਚਾ ਹੋਇਆ, ਸਾਰੇ ਭਰਾਵਾਂ ਦਾ ਵਾਰੀ ਵਾਰੀ ਰਿਮਾਂਡ ਹੋਇਆ, ਸਾਰਾ ਕੁਝ ਹੋਇਆ, ਠੀਕ ਹੈ। ਚਾਰ ਪੈਸੇ ਉਹਨਾਂ ਕੋਲ ਜ਼ਿਆਦਾ, ਜਦੋਂ ਕਿਸੇ ਬੰਦੇ ਕੋਲ ਹਰਾਮ ਦਾ ਪੈਸਾ ਹੋਵੇ ਨਾ, ਉਹ ਹਰਾਮ ਦੇ ਦੀ ਜਗ੍ਹਾ ਤੇ ਹੀ ਲੱਗਦਾ ਹੁੰਦਾ। ਉਹ ਇਸ ਟਾਈਮ ਵੰਡ ਰਿਹਾ। ਸੁਣ ਲਓ ਗੱਲ ਮੇਰੀ, ਤਾਂ ਮੈਂ ਹੁਣ ਕਿਹਦਾ ਨਾਮ ਲੈਦਾ ਦੱਸੋ, ਕਿਹਦਾ ਨਾਮ ਲਵਾਂ ਦੱਸੋ, ਜਿੱਥੇ ਰਿਪੋਰਟਾਂ ਬਣਦੀਆਂ।
ਕਿਹਨੂੰ ਵੰਡ ਰਹੇ?
ਮੈਂ ਤਾਂ ਮੇਰੀ ਗੱਲ ਸੁਣੋ, ਜਿੱਦਣ ਮੇਰੀ ਰਿਪੋਰਟ ਸਹੀ ਬਣ ਗਈ, ਮੈਂ ਹੁਣ ਵੀ ਤੁਹਾਡੇ ਸਾਹਮਣੇ ਬੇਨਤੀ ਕਰਦਾ, ਜੇ ਅਸੀਂ ਗਲਤ ਆ ਸਾਨੂੰ ਫੜ ਕੇ ਅੰਦਰ ਦਿਓ।
ਜੇ ਤੁਸੀਂ ਕਹਿ ਰਹੇ ਹੋ
ਚਲੋ ਐਂ ਕਰੋ, ਤੁਸੀਂ ਬੈਂਸ ਨੂੰ ਅਸੀਂ ਚੈਲੰਜ ਕਰਦੇ ਹਾਂ ਵੀ ਸਾਡੇ ਨਾਲ ਟੇਬਲ ਦੇ ਉੱਤੇ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਉਹਨੂੰ ਕੋਈ ਮਨਜ਼ੂਰ ਹੈ ਇਲੈਕਸ਼ਨ ਤੋਂ ਪਹਿਲੇ, ਜਾਂ ਫਿਰ ਅਸੀਂ ਮਾਫੀ ਮੰਗਾਂਗੇ ਜਾਂ ਉਹ ਮੰਗੇਗਾ, ਬੋਲੋ।
ਉਹ ਤੁਹਾਡੇ ਸਾਰਿਆਂ ਦੇ ਸਾਹਮਣੇ।
ਸਰ, ਬੈਂਸ ਸਾਹਿਬ ਵੀ ਆਡੀਓ ਵੀਡੀਓ ਵਾਇਰਲ ਕਰਦੇ, ਤੁਸੀਂ ਵੀ ਕਰ ਦੋ ਸਾਡੇ
ਮੈਂ ਤਾਂ ਕਹੀ ਜਾਂਦਾ, ਮੇਰੇ ਕੋਲ ਇੱਕ ਦੋ ਆਡੀਓ ਹੈਗੀਆਂ, ਮੈਂ ਤਾਂ ਮੁੱਕਰਿਆ ਹੀ ਨਹੀਂ, ਕਿਉਂਕਿ ਮੈਨੂੰ ਪਤਾ ਗੰਦੇ ਕਿਰਦਾਰ ਦਾ ਲੋਕ ਹੈ।
ਇੱਕ ਦੋ ਨਹੀਂ ਬੜਾ।
ਮੈਨੂੰ ਤਾਂ ਪਤਾ ਵੀ ਇਹਨੇ ਬੰਦੇ ਨੇ ਆਪਣੀ ਜ਼ਬਾਨ ਤੋਂ ਮੁੱਕਰਨਾ। ਇਹ ਗੱਲ ਐਮਪੀ ਜਿਹੜੇ ਰਵਨੀਤ ਬਿੱਟੂ ਹੈ, ਉਹਨਾਂ ਨੂੰ ਵੀ ਗੁਰਦੇਵ ਸ਼ਰਮਾ ਦੇਬੀ ਜੀ ਦੱਸ ਚੁੱਕੇ ਹੋਏ ਨੇ। ਮੈਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਉਹਨਾਂ ਨੂੰ ਦੱਸਿਆ, ਤੇ ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਬਹੁਤ ਵਧੀਆ ਹੋਇਆ ਇਹੋ ਜਿਹਾ ਗੰਦ ਤੁਸੀਂ ਆਪਣੀ ਪਾਰਟੀ 'ਚ ਨਹੀਂ ਲਿਆ, ਉਹਨਾਂ ਦਾ ਵੀ ਧੰਨਵਾਦ ਕਰਦਾ।
ਤੇ ਭਾਜੀ, ਕਿ ਕੋਈ ਆਡੀਓ ਦਿਓ ਨਾ ਕਿ ਲੋਕਾਂ ਨੂੰ ਕਿੱਦਾਂ ਪ੍ਰੂਫ ਹੋਊਗਾ ਵੀ ਤੁਸੀਂ ਸੱਚ ਬੋਲ ਰਹੇ ਹੋ?
ਬਸ ਦੇ ਦਿੰਦੇ ਤੁਹਾਨੂੰ।
ਦੇ ਦਿੰਦੇ ਆ, ਮੈਂ ਕਹਿ ਤਾਂ ਰਿਹਾ ਤੁਹਾਨੂੰ ਕਿੰਨੀਆਂ ਚਾਹੀਦੀਆਂ ਦਿਓ।
ਪ੍ਰਿੰਕਲ।
ਹਾਂਜੀ ਹਾਂਜੀ,
ਗਗਨ ਗਗਨ ਰਾਜੀ ਇਹ ਕਹਿ ਰਿਹਾ।
ਇੱਕ ਮਿੰਟ ਦੁਬਾਰਾ ਸੁਣਾ ਦਿੰਦਾ ਤੁਹਾਨੂੰ, ਸੁਣ ਵੀ ਲਿਓ, ਉਹਨੂੰ ਪੁੱਛ ਵੀ ਲਈਓ ਵੀ ਤੇਰੀ ਆਵਾਜ਼ ਹੀ ਹੈ ਜਿਹੜੀਆਂ ਤੂੰ ਮਿੰਨਤਾਂ ਕਰਦਾ। ਇਹ ਮੇਰਾ ਗਗਨ ਜਿਹੜਾ ਇਹਨਾਂ ਦਾ ਬਲੈਕਮੇਲਰ ਐਡਵੋਕੇਟ ਆ, ਉਹਦੇ ਨਾਲ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰ ਰਿਹਾ।
ਪ੍ਰਿੰਕਲ।
ਹਾਂਜੀ ਹਾਂਜੀ
ਗਗਨ ਗਗਨ ਰਾਜੀ ਇਹ ਕਹਿ ਰਿਹਾ
ਜੀ,
ਪਰਚਾ ਝੂਠਾ ਗਰਦਾਨ ਕੇ ਕੈਂਸਲ ਹੋਇਆ ਹੈ, ਕੱਲ ਨੂੰ ਮੇਰੇ ਲਈ ਕੋਈ ਲਿਟੀਗੇਸ਼ਨ ਨਾ ਖੜੀ ਹੋਵੇ, ਦੋ ਅੱਖਰ ਕੰਪਰੋਮਾਈਜ਼ ਟਾਈਪ ਲਿਖ ਦਿਓ, ਇਹ ਲਿਖਾ ਲਵੇ ਜਾਂ ਮੈਂ ਲਿਖ ਦਿੰਦਾ। ਨਾ ਨਾ।
ਮੈਂ ਤੁਹਾਨੂੰ ਭੇਜਦਾ ਆਡੀਓ। ਇਹ 'ਚ ਕੀ ਕਹਿ ਰਿਹਾ, ਕਹਿੰਦਾ ਪਰਚਾ ਝੂਠਾ ਗਰਦਾਨ ਕੇ ਕੈਂਸਲ ਹੋਇਆ ਹੋਇਆ, ਮੇਰੇ ਖਿਲਾਫ ਕੋਈ ਲਿਟੀਗੇਸ਼ਨ ਨਾ ਖੜੀ ਹੋਵੇ, ਮੈਨੂੰ ਦੋ ਅੱਖਰ ਲਿਖ ਕੇ ਦੇ ਦਿਓ। ਭਲੀ ਭਾਂਤ ਜਾਣੂ ਹੈ ਵੀ ਪਰਚੇ ਝੂਠੇ ਆ ਸਾਰੇ, ਤੇ ਸਾਰੇ ਦੇ ਸਾਰੇ ਕੈਂਸਲ ਹੋਏ। ਤੁਸੀਂ ਮੈਨੂੰ ਦੱਸੋ, ਸਿਮਰਜੀਤ ਬੈਂਸ ਨੇ ਅੱਜ ਤੱਕ ਜਿੰਨੇ ਪਰਚੇ ਕਰਾਏ ਆ ਸਾਰੇ ਕੈਂਸਲ ਕਿਉਂ ਹੋਏ ਆ, ਮੈਨੂੰ ਇਹ ਦੱਸੋ। ਮੈਂ ਕੋਈ ਮੇਰੀ ਪ੍ਰਧਾਨ ਮੰਤਰੀ ਨਾਲ ਪਿੱਠ ਤਾਂ ਲੱਗਦੀ ਨਹੀਂ ਕਿ ਮੇਰੇ ਪਰਚੇ ਕੈਂਸਲ ਹੋ ਗਏ। ਪਰਚੇ ਹੈ ਹੀ ਝੂਠੇ ਸੀ। ਜਦੋਂ ਸੀਨੀਅਰ ਅਫਸਰ ਸਾਡੀ ਗੱਲ ਸੁਣਦੇ ਨੇ, ਨਾਲੇ ਸਾਡੇ ਨਾਲ ਉਹ ਆਪਣੀ ਸਹਿਮਤੀ ਪ੍ਰਗਟ ਕਰਦੇ ਨੇ, ਨਾਲੇ ਪਰਚਾ ਕੈਂਸਲ ਕਰ ਦਿੰਦੇ ਨੇ।
ਠੀਕ ਹੈ।
ਠੀਕ ਹੈ।